ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਤੁਹਾਨੂੰ ਪਤਾ ਹੀ ਆ, ਆਪਾਂ ਹਰ ਇੱਕ ਮਹੀਨੇ ਵੀਰ ਗਿੱਲ ਐਂਡ ਕਲੇਰ ਫਾਰਮ ਵਾਲਿਆਂ ਦੀ ਵੀਡੀਓ ਪਾਉਂਦੇ ਹੁੰਦੇ ਆ, ਲੱਕੀ ਉਹਨਾਂ ਦੀ। ਅੱਜ ਫੇਰ ਮੁੜ ਤੋਂ ਪਹੁੰਚੇ ਹੋਏ ਆ ਸ਼ਹਿਰ ਸਮਰਾਲੇ ਗਿੱਲ ਐਂਡ ਕਲੇਰ ਫਾਰਮ ਤੇ। ਤੁਸੀਂ ਮੇਰੀ ਬੈਕ ਸਾਈਡ ਖੜੇ ਦੇਖ ਰਹੇ ਹੋਵੋਗੇ, ਇਹਨਾਂ ਕੋਲੋਂ ਬੜੇ ਹੀ ਉੱਚੇ ਉੱਚੇ ਮਾਡਲ ਟਰੈਕਟਰ ਖੜੇ ਹੁੰਦੇ ਆ ਤੇ ਵਧੀਆ ਵਾਜਬ ਰੇਟਾਂ ਤੇ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕਿੰਨੇ ਮਾਡਲ ਆ, ਕੀ ਪ੍ਰਾਈਸ ਆ, ਟਾਇਰਾਂ ਦੀ ਕੰਡੀਸ਼ਨ ਕਿੱਦਾਂ ਦੀ ਆ ਤੇ ਇੰਜਣ ਗੇਅਰ ਦੇ ਇਹਨਾਂ ਦੇ ਟਰੈਕਟਰ ਸਾਰੇ ਹੀ ਓਕੇ ਹੁੰਦੇ ਨੇ, ਯਾਨੀ ਮਾੜਾ ਟਰੈਕਟਰ ਲੈ ਕੇ ਨਹੀਂ ਆਉਂਦੇ। ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਬਾਰ-ਬਾਰ ਕਹੀ ਚੱਲੀਏ ਇੰਜਣ ਗੇਅਰ ਦਾ ਓਕੇ ਨਹੀਂ ਓਕੇ, ਇੰਜਣ ਗੇਅਰ ਦੇ ਸਾਰੇ ਓਕੇ ਟਰੈਕਟਰ ਨੇ। ਤੇ ਆਪਾਂ ਜ਼ਿਆਦਾ ਗੱਲਾਂ ਕਰਨਾ ਕਰਦੇ, ਤੁਸੀਂ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਤੇ ਆਪਣੇ ਸਤਿ ਸ੍ਰੀ ਅਕਾਲ ਲੱਕੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਆਪਣੇ ਦਰਸ਼ਕਾਂ ਨੂੰ ਵੀ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਸਾਰੇ?
ਹਾਂ ਜੀ ਵੀਰੇ, ਪਹਿਲਾਂ ਤਾਂ ਇਹ ਦੱਸ ਦੇ ਮਾੜਾ ਜਿਹਾ ਵੀ ਆਪਾਂ ਟਰੈਕਟਰ ਇੰਨੇ ਨਵੇਂ ਨਵੇਂ ਕਿੱਥੋਂ ਲੈ ਕੇ ਆਉਂਦੇ ਹੁੰਦੇ ਆ?
ਵੀਰੇ ਆਪਾਂ ਜ਼ਿਮੀਂਦਾਰ ਭਰਾਵਾਂ ਤੋਂ ਹੀ ਲੈ ਕੇ ਆਉਂਦੇ ਆ, ਬਾਕੀ ਆਪਣੇ ਏਜੰਸੀਆਂ ਵਾਲੇ ਵੀਰ ਨੇ ਜਿਹੜੇ, ਸਾਰਿਆਂ ਨਾਲ ਵਧੀਆ ਸਹਿਯੋਗ ਹੈ ਵੀਰੇ।
ਅੱਛਾ,
ਆਪਾਂ ਨੂੰ ਨਵਾਂ ਦੇ ਦਿੰਦੇ ਆ, ਵਿੱਚ ਪੁਰਾਣਾ ਲੈ ਕੇ ਆਪਾਂ ਨੂੰ ਉਹ ਦੇ ਦਿੰਦੇ ਆ।
ਹਾਂ ਹਾਂ ਠੀਕ ਆ।
ਸਾਰੇ ਉੱਚੇ ਮਾਡਲੇ ਹੁੰਦੇ ਆ ਟਰੈਕਟਰ ਦਾ, ਨਵੇਂ ਨਵੇਂ।
ਹਾਂ, ਆਪਣੇ ਕੋਲ ਉੱਚੇ ਮਾਡਲ ਹੁੰਦੇ ਆ ਤੇ ਇਹੀ ਪੁੱਛਦੇ ਸੀ ਲੋਕ, ਕਹਿੰਦੇ ਵੀ ਬਾਈ ਕੋਲ ਸਾਰੇ ਉੱਚੇ ਮਾਡਲ ਖੜੇ ਹੁੰਦੇ ਆ।
ਹਾਂ ਵੀਰੇ, ਨਵੇਂ ਨਵੇਂ ਹੁੰਦੇ ਆ। ਹਾਂਜੀ ਵੀਰੇ, ਹਾਂਜੀ,
ਹਾਂ, ਮਾੜਾ ਸਾਹਮਣੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਬਸ ਕੋਈ ਗੱਲ ਨਹੀਂ,
ਜੇ ਜੇ ਆਪਣਾ ਲੋਨ ਵਗੈਰਾ ਕਰਾਉਣਾ ਹੋਵੇ ਫੇਰ?
ਸਾਰਾ ਕੁਝ ਕਰਾ ਦਾਂਗੇ ਵੀਰੇ, ਲੋਨ ਕਰਾ ਕੇ ਵੀ ਦੇ ਦਾਂਗੇ ਪੁਰਾਣਾ ਟਰੈਕਟਰ
ਹਾਂ, ਉਹਦੀ ਕੀ ਪ੍ਰੋਸੈਸ ਆ ਮਾੜਾ ਮਾੜਾ ਦੱਸ ਦੇ ਬੰਦਿਆਂ ਨੇ, ਕਹਿੰਦੇ ਛੇ ਮਹੀਨੇ ਦੀ ਕਿਸ਼ਤ ਹੁੰਦੀ ਹੈ ਜਾਂ?
ਵੀਰੇ। ਹਾਂ, ਉਹ ਤਾਂ ਅਗਲੇ ਦੇ ਜਿੱਦਾਂ ਕਹਿੰਦਾ ਕਸਟਮਰ ਉਦਾਂ ਹੀ ਕਰਾ ਦਾਂਗੇ ਵੀਰੇ, ਮਹੀਨੇ ਵਾਲੇ ਵੀ, ਤਿੰਨ ਵਾਲੇ ਵੀ, ਛੇ ਵਾਲੇ ਵੀ, ਸਾਰੇ ਹੀ ਆ,
ਅੱਛਾ, ਉਹ ਜਿੱਦਾਂ ਅਗਲੇ ਦੀ ਡਿਮਾਂਡ ਆ ਉਦਾਂ ਹੀ ਹੋ ਜਾਊਗੀ।
ਉਦਾਂ ਕਰਾ ਦਾਂਗੇ। ਵਿੱਚ ਐਕਸਚੇਂਜ ਕਰਨਾ ਟਰੈਕਟਰ ਉਹ ਵੀ ਕਰ ਲਾਂਗੇ ਪੁਰਾਣਾ, ਹਾਂ ਸਾਰਾ ਕੁਝ ਕਰ ਲਾਂਗੇ।
ਹਾਂ, ਵਿੱਚ ਵੀ ਐਕਸਚੇਂਜ ਹੋ ਜਾਊਗਾ। ਠੀਕ ਹੈ ਵੀਰੇ, ਚੇ ਚਲੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ।
ਹਾਂਜੀ ਹਾਂਜੀ ਵੀਰੇ।
ਦਰਸ਼ਕੋ, ਆਹ ਖੜਾ ਤੁਹਾਡੇ ਸਾਹਮਣੇ ਪਹਿਲਾਂ ਹੀ ਤਰਵੰਜਾ ਦਾ ਫੋਰ ਵੀਲ ਜੌਂਡੀਅਰ, ਦੇਖੋ ਕਿਆ ਸ਼ਾਨਦਾਰ ਆ। ਕਿੰਨੇ ਮਾਡਲ ਆ ਕੀ ਵੀਰੇ ਇਹ?
ਇਹ ਮਾਡਲ ਦੋ ਹਜ਼ਾਰ ਸਤਾਰਾਂ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਆ ਪਿਆ ਦਾ, ਇਹ ਦੋ ਹਜ਼ਾਰ ਤੇਈ ਮਾਡਲ ਵਰਗਾ ਹੀ ਆ।
ਹਾਂਜੀ ਵੀਰੇ। ਹਾਂ, ਕੰਡੀਸ਼ਨ ਬਹੁਤ ਨਵੀਂ ਹੈ ਵੀਰੇ, ਨਾਲ ਦੇ ਟਾਇਰ ਟੂਰਾਂ ਵੀਰੇ, ਚੱਲਿਆ ਬਹੁਤ ਥੋੜਾ ਨਾਲ ਦੇ ਵੀਰੇ।
ਕੰਡੀਸ਼ਨ ਬੜੀ ਸਾਫ ਆ ਟਰੈਕਟਰ ਦੀ, ਦੇਖੋ ਦਰਸ਼ਕੋ। ਅੱਛਾ, ਟਾਇਰ ਵੀ ਨਾਲ ਦੇ ਹੀ ਆ। ਦੇਖੋ ਦਰਸ਼ਕੋ, ਨਾਲ ਦੇ ਟਾਇਰ ਆ, ਟਾਇਰ ਵੀ ਇਹਦੇ ਮੈਂ ਕਹਾਂ ਪਝੱਤਰ ਅੱਸੀ ਪੈਸੇ ਟਾਇਰ ਪਏ ਆ।
ਹਾਂ, ਹੋਣਗੇ ਸੱਤਰ ਪਝੱਤਰ ਰੁਪਏ।
ਹਾਂ ਹਾਂ, ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਆ ਵੀਰੇ ਸੱਤ ਲੱਖ ਸੱਤਰ ਹਜ਼ਾਰ ਦੀ, ਸੱਤ ਲੱਖ ਸੱਤਰ ਹਜ਼ਾਰ।
ਕਿੰਨੇ ਦੀ? ਸੱਤ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ। ਦਰਸ਼ਕੋ, ਕੋਕਾ ਟਰੈਕਟਰ ਆ, ਹੀਰਾ, ਜਿਹੜਾ ਲੈ ਕੇ ਜਾਊਗਾ ਯਾਦ ਰੱਖੂਗਾ ਕਿ ਨਹੀਂ?
ਹਾਂਜੀ ਵੀਰੇ।
ਹਾਂ, ਤੇ ਉਸ ਤੋਂ ਅੱਗੇ ਖੜਾ ਮਹਿੰਦਰਾ ਛੇ ਸੌ ਪਚਵੰਜਾ
ਛੇ ਸੌ ਪੰਜ, ਛੇ ਸੌ ਪਚਵੰਜਾ।
ਡੀ ਆਈ ਟੂ ਵੀਲ ਦੇ ਵਿੱਚ।
ਹਾਂ, ਮੈਕੋ ਪੰਪ ਵਾਲਾ ਬਿਨਾਂ ਸੀ I D ਤੋਂ।
ਅੱਛਾ, ਮੈਕੋ ਪੰਪ ਵਾਲਾ ਬਿਨਾਂ ਸੀ ਆਰ ਡੀ ਦੇ, ਤੇ ਕਨੋਪੀ ਲੱਗੀ ਹੋਈ ਹੈ ਨਾਲ ਦੀ ਉਹ ਕੰਪਨੀ ਦੀ।
ਹਾਂਜੀ ਵੀਰੇ। ਹਾਂਜੀ,
ਤੇ ਇਹ ਕਿੰਨੇ ਮਾਡਲ ਆ ਵੀਰੇ?
ਮਾਡਲ ਦੋ ਹਜ਼ਾਰ ਵੀਹ ਹੈ ਵੀਰੇ, ਨਿਕਲਿਆ ਇੱਕੀ ਚ ਹੋਇਆ।
ਨਿਕਲਿਆ ਇੱਕੀ ਚ। ਟਰੈਕਟਰ ਇਹ ਵੀ ਬਿਲਕੁਲ ਨਵਾਂ ਹੀ ਪਿਆ, ਥੋੜਾ ਹੀ ਚੱਲਿਆ ਲੱਗਦਾ।
ਹਾਂਜੀ ਵੀਰੇ।
ਇਹ ਚੱਲਿਆ ਚੁੱਲਿਆ ਕਿੰਨਾ ਕੁ ਹੋਇਆ ਪਤਾ?
ਚੱਲਿਆ ਹਜ਼ਾਰ ਹਜ਼ਾਰ ਕੁ ਘੰਟਾ ਵੀਰੇ।
ਹਜ਼ਾਰ ਕੁ ਘੰਟਾ ਚੱਲਿਆ, ਤਾਂ ਹੀ ਮੈਂ ਕਹਿੰਦਾ ਵੀ ਥੋੜਾ ਹੀ ਚੱਲਿਆ ਹੋਇਆ।
ਹਾਂ ਵੀਰੇ।
ਤੇ ਇਹਦੀ ਕੀ ਡਿਮਾਂਡ ਆ ਵੀਰੇ?
ਵੀਰੇ ਜੀ, ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪੈਂਹਠ ਹਜ਼ਾਰ ਦੀ।
ਅੱਛਾ ਦਰਸ਼ਕੋ, ਸੱਤ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ ਆ ਮਹਿੰਦਰਾ ਦੀ ਛੇ ਸੌ ਪਚਵੰਜਾ ਡੀ I ਦੀ। ਤੇ ਆਹ ਦੇਖੋ, ਐਨ ਦੋ ਟਰੈਕਟਰ ਪੂਰਾ ਹੀਰਾ ਖੜੇ ਨੇ ਓਕੇ ਟਰੈਕਟਰ ਨੇ ਦੋ।
ਦੇ ਅੰਦਰ ਨੂੰ ਆਪਾਂ ਬੋਰਡ ਨਵਾਂ ਬਣਾਉਣਾ।
ਆਉਣਾ ਹੁਣ ਅੱਛਾ, ਨਵਾਂ ਬਣਾਉਣਾ ਦਿੱਤਾ ਆ, ਠੀਕ ਆ। ਵੱਡਾ ਹੀ ਆਜੂ ਪੂਰਾ ਕਿ ਨਹੀਂ? ਇੱਧਰਲੇ ਪਾਸੇ ਚੱਲੀਏ, ਇੱਧਰਲੇ ਪਾਸੇ ਚੱਲੀਏ। ਔਰ ਉਸਕੋ ਆਓ ਖੜਾ ਸਾਹਮਣੇ ਸੱਠ, ਦੇਖੋ ਇਹ ਵੀ ਵਧੀਆ ਟਰੈਕਟਰ ਆ, ਛਤਰੀ ਲੱਗੀ ਹੋਈ ਆ, ਬਿਲਕੁਲ ਸਾਫ਼ ਕੰਡੀਸ਼ਨ ਆ। ਇੰਜਣ ਗੇਅਰ ਦੇ ਓਕੇ ਟਰੈਕਟਰ ਹੁੰਦੇ ਨੇ ਬਾਈ ਉਹਨਾਂ ਕੋਲ, ਐਂਟਰ ਗੇਅਰ ਆ। ਤੇ ਇਹ ਕਿੰਨੇ ਮਾਡਲ ਆ ਵੀਰੇ?
ਦੋ ਹਜ਼ਾਰ ਛੇ ਵੀਰੇ।
ਦੋ ਹਜ਼ਾਰ ਛੇ ਮਾਡਲ ਆ। ਦੇਖੋ ਇਹਦਾ ਵੀ ਰੱਖਿਆ ਬੜਾ ਸਾਂਭ ਕੇ ਰੱਖਿਆ ਹੋਇਆ, ਕਲਰ ਵਧੀਆ ਸਾਫ਼ ਪਿਆ। ਤੇ ਇਹ ਕਿੰਨੇ ਦਾ ਦੇਣਾ ਵੀਰੇ?
ਇਹ ਦੋ ਹਜ਼ਾਰ ਛੇ ਮਾਡਲ ਆ ਵੀਰੇ, ਦੋ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ।
ਠੀਕ ਆ, ਇੰਜਣ ਗੇਅਰ ਦਾ ਓਕੇ ਆ ਨਾ?
ਪੂਰਾ ਵਧੀਆ ਵੀਰੇ।
ਠੀਕ ਆ ਦਰਸ਼ਕੋ, ਦੋ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ, ਦੇਖ ਲਓ ਵਧੀਆ ਟਰੈਕਟਰ ਪਿਆ। ਤੇ ਚਲੋ ਚੱਲਦੇ ਆ ਅੰਦਰ। ਦਰਸ਼ਕੋ ਆ ਖੜਾ ਮਹਿੰਦਰਾ ਯੂਵੋ ਟੈਕ ਪੰਜ ਸੌ ਪਚਾਸੀ ਡੀ I four wheel ਦੇ ਵਿੱਚ, ਫੋਰ ਵੀਲ ਡਰਾਈਵ ਦੇ ਵਿੱਚ। ਦੇਖੋ ਬਿਲਕੁਲ ਨਵਾਂ ਟਰੈਕਟਰ ਆ, ਛਤਰੀ ਲੱਗੀ ਹੋਈ ਆ, ਟਾਇਰ ਵੀ ਬਿਲਕੁਲ ਨਵੇਂ ਪਏ ਆ, ਐਨ ਸਾਫ਼ ਕੰਡੀਸ਼ਨ ਆ ਟਰੈਕਟਰ ਦੀ। ਸਾਈਡ ਤੇ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਇਹ, ਇੰਨੀ ਵਧੀਆ ਟਰੈਕਟਰ ਆ। ਕਿੰਨੇ ਮਾਡਲ ਆ ਲੱਕੀ ਵੀਰੇ ਇਹ?
ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ।
ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ ਬਾਈ ਕਹਿੰਦਾ ਇਹ। ਇਸ ਚੱਲਿਆ ਕਿੰਨਾ ਗਿਆ?
ਇਹ ਪੰਜ ਛੇ ਸੌ ਘੰਟਾ ਚੱਲਿਆ ਵੀਰੇ।
ਪੰਜ ਛੇ ਸੌ ਘੰਟਾ ਹੀ ਚੱਲਿਆ ਹੋਇਆ ਤੇ ਵਧੀਆ ਟਰੈਕਟਰ ਪਿਆ ਵੀ ਜਿਹੜਾ ਲੈ ਕੇ ਜਾਊਗਾ ਵੀਰ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਹੈਗੀ ਆ ਵੀਰੇ ਸੱਤ ਲੱਖ ਪੈਂਤੀ ਹਜ਼ਾਰ ਦੀ।
ਠੀਕ ਆ, ਸੱਤ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ ਇਹਦੀ, ਪੰਜ ਸੌ ਪਚਾਸੀ ਡੀ I ਦੀ।
ਹਾਂਜੀ,
ਤੇ ਉਸ ਤੋਂ ਅੱਗੇ ਖੜਾ ਅਰਜਨ ਪੰਜ ਸੌ ਪਚਵੰਜਾ ਅਲਟਰਾ ਵਨ ਡੀ I ਤੇ ਛਤਰੀ ਲੱਗੀ ਹੋਈ ਆ, ਆ ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਮਗਲੇ ਟਾਇਰ ਪਏ ਨੇ ਸੱਠ ਪੈਂਹਠ ਪੈਸੇ ਤੇ ਮੂਹਰਲੇ ਟਾਇਰ ਪਏ ਆ, ਇੰਨੀ ਮੂਹਰਲੇ ਪਏ ਆ। ਤੇ ਸੈਂਟਰ ਗੇਅਰ ਆ ਨਾ ਵੀ?
ਸੈਂਟਰ।
ਹਾਂ, ਸੈਂਟਰ ਗੇਅਰ ਆ। ਤੇ ਇਧਰੋਂ ਵੀ ਦੇਖ ਲਓ ਤੁਸੀਂ, ਇੰਜਣ ਗੇਅਰ ਦਾ ਓਕੇ ਆ, ਦੇਖੋ ਬਿਲਕੁਲ ਸਾਫ਼ ਪਿਆ ਟਰੈਕਟਰ, ਕਦੋਂ ਲੀਕੇਜ ਨਹੀਂ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਹੈਗੀ ਆ ਵੀਰੇ ਚਾਰ ਚਾਲੀ।
ਚਾਰ ਚਾਲੀ ਦੀ। ਤੇ ਮਾਡਲ ਕਿੰਨਾ ਹੈ?
ਅਠਾਰਾਂ।
ਅਠਾਰਾਂ, ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਚਾਰ ਲੱਖ ਚਾਲੀ ਹਜ਼ਾਰ ਦੀ ਇਹਦੀ ਡਿਮਾਂਡ ਆ ਦਰਸ਼ਕੋ, ਬਾਕੀ ਮੌਕੇ ਦੇ ਉੱਪਰ ਥੱਲੇ ਹੋ ਜਾਂਦਾ ਹੁੰਦਾ। ਤੇ ਇੱਧਰ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ, ਛਤਰੀ ਲੱਗੀ ਹੋਈ ਆ, ਦੋ ਹਜ਼ਾਰ ਇੱਕੀ ਮਾਡਲ।
ਦੋ ਹਜ਼ਾਰ ਇੱਕੀ। ਇੱਕੀ।
ਤੇ ਇੰਜਣ ਗੇਅਰ ਦਾ ਓਕੇ Tractor ਆ, ਬਿਲਕੁਲ ਸਾਫ਼ ਪਿਆ ਦੇਖੋ। ਤੇ ਸਾਈਡ ਤੇ ਗੇਅਰ ਨੇ ਤੇ ਮਗਰਲੇ ਟਾਇਰ ਪਏ ਆ ਅੱਠ ਪੈਂਹਠ ਪੈਸੇ ਤੇ ਇਹਦੇ ਮੂਹਰਲੇ ਪਏ ਆ। ਇਸ ਸਾਈਡ ਤੋਂ ਵੀ ਦੇਖ ਲਓ ਤੁਸੀਂ। ਤੇ ਇਹਦੇ ਕੀ ਡਿਮਾਂਡ ਆ ਵੀਰੇ ਲੱਕੀ?
ਇਹਦੀ ਵੀਰੇ ਛੇ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ, ਇੱਕੀ ਮਾਡਲ ਆ।
ਅੱਛਾ, ਠੀਕ ਆ ਦਰਸ਼ਕੋ, ਛੇ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ, ਦੋ ਹਜ਼ਾਰ ਇੱਕੀ ਮਾਡਲ ਆ Tractor ਇਹ, ਆਹ ਦੇਖ ਲਓ ਤੁਸੀਂ। ਤੇ ਉਸ ਤੋਂ ਅੱਗੇ ਫੇਰ ਖੜਾ ਨਾਲ ਸਵਰਾਜ ਅੱਠ ਸੌ ਪਚਵੰਜਾ।
ਉਹ ਸੇਲ ਹੋ ਗਿਆ ਵੀਰੇ।
ਸੇਲ ਹੋ ਗਿਆ ਵੀ ਇਹ? ਠੀਕ ਆ ਠੀਕ ਆ, ਸੇਲ ਹੋ ਗਿਆ ਦਰਸ਼ਕੋ ਇਹ। ਤੇ ਅੱਗੇ ਖੜਾ ਛਪੰਜਾ ਵੀਹ ਨਿਊ ਹਾਲੈਂਡ ਪਲੱਸ ਜੂਜੀ ਗੇਅਰ ਵਾਲਾ ਬਾਰਾਂ ਪਲੱਸ ਦੀ ਕਨੋਪੀ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਨਾਲ ਲੱਗਿਆ ਹੋਇਆ ਤਕੜਾ ਪੂਰਾ ਤੇ ਐਨ ਸਾਫ ਪਿਆ, ਐਨ ਕੋਕਾ Tractor ਆ। ਤੇ ਕਿੰਨੇ ਮਾਡਲ ਆ ਲੱਕੀ ਵੀਰੇ ਇਹ?
ਦੋ ਹਜ਼ਾਰ ਇੱਕੀ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਇਹਦਾ, ਬਿਨਾਂ ਸੀ ਆਰ ਡੀ ਆਈ ਆ, ਵਿਦਆਊਟ ਸੀ ਆਰ ਡੀ ਆਈ ਆ।
ਹਾਂਜੀ ਵੀਰੇ।
ਹੁਣ ਤਾਂ ਮਿਲਦੇ ਨਹੀਂ ਦਰਸ਼ਕੋ, ਇਹ ਬਹੁਤ ਘੱਟ ਮਿਲਦੇ ਨੇ। ਜਿਹੜਾ ਬੰਦਾ ਇਹਨਾਂ ਨੂੰ ਪਸੰਦ ਕਰਦਾ ਯਾਨੀ ਉਹਨੂੰ ਮਿਲਦੇ ਨਹੀਂ ਹੈਗੇ ਇਹ। ਤੇ ਮਗਰਲੇ ਟਾਇਰ ਰੇਡੀਅਲ ਨੇ ਇਹਦੇ ਵੀਰੇ?
ਨਹੀਂ ਵੀਰੇ ਨਹੀਂ,
ਅੱਛਾ, ਤੇ ਵਧੀਆ ਟਾਇਰ ਪਏ ਆ ਨਵਾਂ ਵਰਗੀ ਤੇ ਮੂਹਰਲੇ ਟਾਇਰ ਪਏ ਆ ਸੱਠ ਪੈਸੇ। ਤੇ ਇਹਦੀ ਕਿੰਨੇ ਮਾਡਲ ਆ ਵੀਰੇ? ਇੱਕੀ
ਇਹ ਇੱਕੀ ਦੇ ਐਂਡ ਦਾ ਵੀਰੇ, ਬਾਰ੍ਹਵੇਂ ਦਾ।
ਇੱਕੀ ਦੇ ਐਂਡ ਦਾ ਦਰਸ਼ਕੋ, ਬਾਰ੍ਹਵੇਂ ਮਹੀਨੇ ਦਾ। ਤੇ ਇਹਦੇ ਕੀ ਪ੍ਰਾਈਜ਼ ਆ?
ਇਹਦੀ ਵੀਰੇ ਸਵਾ ਦਸ ਲੱਖ,
ਸਵਾ ਦਸ ਲੱਖ ਰੁਪਏ ਡਿਮਾਂਡ ਆ ਜੀ ਦਰਸ਼ਕੋ ਪੰਜਾਬੀ ਦੀ ਟੀ ਐਕਸ ਦੀ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ, ਬਾਕੀ ਮੌਕੇ ਦੇ ਉੱਪਰ ਥੱਲੇ ਹੋ ਮਾਣ ਜ਼ਰੂਰ ਕਰਨਗੇ ਇਹ, ਆਪਣਾ ਰੱਖਦੇ ਨੇ ਇਹ, ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾ ਉਹਦਾ ਮਾਣ ਜ਼ਰੂਰ ਕਰਦੇ ਨੇ ਵੀਰ ਇਹ। ਤੇ ਉਦੋਂ ਉਸ ਤੋਂ ਅੱਗੇ ਖੜਾ ਮਹਿੰਦਰਾ ਛੇ ਸੌ ਪੰਜ ਡੀ I Arjan Novo ਤੇ ਛਤਰੀ ਲੱਗੀ ਹੋਈ ਆ, ਖੁੱਲਾ ਪਲੇਟਫਾਰਮ ਆ, ਸਾਈਡ ਤੇ ਗੇਅਰ ਆ, ਆ ਦੇਖ ਸਕਦੇ ਹੋ ਤੁਸੀਂ। ਮਗਲੇ ਟਾਇਰ ਨਵੇਂ ਹੀ ਆ ਤੇ ਮੂਹਰਲੇ ਵੀ ਨਵੇਂ ਆ ਤੇ ਬਿਲਕੁਲ ਇੰਜਣ ਸਾਫ਼ ਆ ਦੇਖੋ।
ਅਠਾਰਾਂ ਮਾਡਲ ਆ,
ਦੋ ਹਜ਼ਾਰ ਅਠਾਰਾਂ ਮਾਡਲ ਆ ਦਰਸ਼ਕੋ ਇਹ। ਇਸ ਸਾਈਡ ਤੋਂ ਵੀ ਦੇਖ ਲਓ ਤੁਸੀਂ। ਤੇ ਡਬਲ ਡਿਸਟ੍ਰੀਬਿਊਟਰ ਆ ਨਾ ਵੀਰੇ?
ਡਬਲ ਵਾਲਾ।
ਹਾਂ ਹਾਂ, ਡਬਲ ਡਿਸਟ੍ਰੀਬਿਊਟਰ। ਤੇ ਇਹਦੀ ਡਿਮਾਂਡ
ਪੰਜ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ।
ਦਰਸ਼ਕੋ ਪੰਜ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ ਆ ਮਹਿੰਦਰਾ ਛੇ ਸੌ ਪੰਜ ਡੀ I ਦੀ ਦੋ ਹਜ਼ਾਰ ਇੱਕੀ ਮਾਡਲ ਦਾ। ਤੇ ਉਸ ਤੋਂ ਅੱਗੇ ਖੜਾ ਫਾਰਮ ਟਰੈਕ, ਰੁਕ ਜਾ
ਉਹ ਸੇਲ ਹੋ ਗਿਆ ਵੀਰੇ,
ਦਰਸ਼ਕੋ, ਆ ਖੜਾ ਮਹਿੰਦਰਾ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਡੀ I, ਉਹਦਾ ਬਿਲਕੁਲ ਨਵਾਂ ਹੀ ਖੜਾ, ਦੋ ਹਜ਼ਾਰ ਤੇਈ ਮਾਡਲ ਆ।
ਦੋ ਹਜ਼ਾਰ ਤੇਈ ਮਾਡਲ ਆ। ਹਾਂਜੀ ਵੀਰੇ,
ਸਾਈਡ ਤੇ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਸੈਂਟਰ ਗੇਅਰ ਆ ਇਹ?
ਸੈਂਟਰ ਗੇਅਰ ਆ, ਸੈਂਟਰ। ਹਾਂ,
ਅੱਛਾ, ਸੈਂਟਰ ਗੇਅਰ ਆ ਦੇਖੋ।
ਐ ਸਾਫ ਆ, ਦੋ ਹਜ਼ਾਰ ਤੇਈ ਮਾਡਲ, ਨਵੇਂ ਟਾਇਰ ਪਏ ਆ, ਦਾ ਚਲਾਈ ਚੱਲੇ ਹੀ ਥੋੜਾ ਜਿਹਾ ਲੱਗਦਾ, ਮੂਹਰੇ ਵੀ ਨਵੇਂ ਆ। ਇਹਦਾ ਲੱਕੀ ਵੀ ਚੱਲਿਆ ਵੀ ਥੋੜਾ ਹੀ ਉਹ।
ਹਾਂਜੀ ਵੀਰੇ, ਸਿੱਧੇ ਬਿੱਲ ਕਟਾ ਦਾਂਗੇ।
ਹਾਂ, ਸਿੱਧੇ ਬਿੱਲ ਕਟਾ ਕੇ ਦੇਵਾਂਗੇ ਉਹ। ਲੈ ਦਰਸ਼ਕੋ, ਹੋਰ ਕੀ ਚਾਹੀਦਾ, ਸਿੱਧੇ ਬਿੱਲ ਇੱਥੇ ਕੱਟੇ ਜਾਣਗੇ ਬਾਈ ਉਹਨਾਂ ਕੋਲੋਂ, ਜੇ ਕਿਸੇ ਨੇ ਲੈਣਾ ਇੱਥੋਂ ਹੀ ਨਾ ਹੋ ਕੇ ਜਾਊਗਾ। ਤੇ ਇਹਦੀ ਡਿਮਾਂਡ ਕਿੰਨੇ ਦੀ ਆ?
ਛੇ ਚਾਲੀ,
ਛੇ ਲੱਖ ਚਾਲੀ ਹਜ਼ਾਰ ਦੀ ਇਹਦੀ ਡਿਮਾਂਡ ਆ। ਤੇ ਦੇਖ ਲਓ, ਸਿੱਧੇ ਬਿੱਲ ਕੱਟੇ ਜਾਣਗੇ ਇੱਥੋਂ, ਇੱਥੋਂ ਹੀ ਨੌ ਕਰਾ ਕੇ ਜਾਊ Tractor ਇਹ ਜਿਹੜਾ ਲੈ ਕੇ ਜਾਊਗਾ। ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਨਗੇ ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ, ਇਹਨਾਂ ਨੂੰ ਦਿਖਾਊ ਵੀਰ ਉਹਨਾਂ ਨੂੰ ਤੇ ਵੀਡੀਓ ਨੂੰ ਸ਼ੇਅਰ ਕਰੂਗਾ। ਤੇ ਉਸ ਤੋਂ ਅੱਗੇ ਖੜਾ ਮਹਿੰਦਰਾ ਦੋ ਸੌ ਪਝੱਤਰ D I ਦੋ ਹਜ਼ਾਰ ਇੱਕ ਮਾਡਲ
ਦੋ ਸੌ ਪਝੱਤਰ, ਦੋ ਹਜ਼ਾਰ ਇੱਕ, ਕੰਡੀਸ਼ਨ ਬਹੁਤੀ ਨਵੀਂ ਆ, ਸੁਥਰਾ ਬਹੁਤ ਜ਼ਿਆਦਾ।
ਹੈਂ, ਸੁਥਰਾ ਤਾਂ ਪੂਰਾ, ਤੇ ਮੂਹਰੇ ਟਾਇਰ ਥੋੜ੍ਹੇ ਪੈਣ ਵਾਲੇ ਨੇ ਕਿ ਨਹੀਂ?
ਹਾਂ,
ਸਾਫ ਦੇਖ ਲਓ ਲੜਸੋ ਕਿੰਨਾ ਐ ਲੱਗਦਾ ਜਿਵੇਂ ਦੋ ਹਜ਼ਾਰ ਤੇਈ ਮਾਡਲ ਹੁੰਦਾ। ਮਗਰਲੇ ਟਾਇਰ ਪਾਇਆ ਪੰਜਾਹ ਪਰਸੈਂਟ ਤੇ ਛਤਰੀ ਲੱਗੀ ਹੋਈ ਆ। ਤੇ ਇਹ ਵੀ ਇੰਨਾ ਸਾਫ ਬੜਾ ਰੱਖਿਆ ਹੋਇਆ ਲੱਕੀ ਵੀਰੇ ਇਹ, ਮੈਂ ਤਾਂ ਆਪ ਦੇਖ ਕੇ ਹੈਰਾਨ ਇੰਨਾ ਸਾਫ।
ਬਾਵਾ ਸਾਫ ਆ ਵੀਰੇ।
ਤੇ ਇਹਦਾ ਮੰਨ ਲਾ ਆਪਣਾ ਕੀ ਡਿਮਾਂਡ ਆ ਇਹਦੀ?
ਦੋ ਲੱਖ ਤੀਹ ਹਜ਼ਾਰ ਦੀ ਵੀਰੇ,
ਦੋ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਦਰਸ਼ਕੋ ਇਹਦੀ। ਦੇਖੋ ਕਿੰਨਾ ਸਾਫ Tractor ਆ, ਇਧਰੋਂ ਵੀ ਉਧਰੋਂ ਵੀ। ਤੇ ਉਸ ਤੋਂ ਅੱਗੇ ਖੜਾ ਮਹਿੰਦਰਾ ਯੂਵੋ ਟੈਕ ਪੰਜ ਸੌ ਪਝੱਤਰ D I, ਚ ਛਤਰੀ ਲੱਗੀ ਹੋਈ ਆ, ਬੰਪਰ ਨਾਲ ਦਾ ਕੰਪਨੀ ਵੱਲੋਂ ਫਿਟਡ ਆਉਂਦਾ ਜਿਹੜਾ, ਤੇ ਇੰਜਣ ਗੇਅਰ ਦਾ ਓਕੇ Tractor. ਕਿੰਨੇ ਮਾਡਲ ਲੱਕੀ ਵੀਰ?
ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਮਾਡਲ ਆ, ਸਾਈਡ ਤੇ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ, ਤੇ ਮਗਰਲੇ ਟਾਇਰ ਵੀ ਨਵੇਂ ਪਏ ਆ ਤੇ ਮੂਹਰਲੇ ਵੀ ਨਵੇਂ ਹੀ ਆ, ਮਾੜੇ ਮੋਟੇ ਘਸੇ ਹੋਏ ਆ। ਤੇ ਇਹ ਮੰਨ ਲਾ ਚੱਲਿਆ ਚੁੱਲਿਆ ਪਤਾ ਵੀਰੇ ਕਿੰਨਾ ਹੋਇਆ?
ਇਹ ਚੱਲਿਆ ਵੀਰੇ ਚਾਰ ਪੰਜ ਸੌ ਘੰਟੇ ਵਿੱਚ।
ਚਾਰ ਪੰਜ ਸੌ ਘੰਟੇ ਚੱਲਿਆ ਹੋਇਆ ਵੀਰ ਕਹਿੰਦਾ ਇਹ। ਚਾਰ ਸੌ ਪੰਜ ਪੰਜ ਸੌ ਘੰਟੇ ਦਾ ਕੁਝ ਵੀ ਨਹੀਂ ਹੁੰਦਾ ਦਰਸ਼ਕੋ। ਤੇ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ ਲੱਕੀ ਵੀਰ?
ਇਹਦੀ ਡਿਮਾਂਡ ਹੈਗੀ ਆ ਵੀਰੇ ਜੀ ਪੰਜ ਲੱਖ ਪੈਂਤੀ ਹਜ਼ਾਰ ਦੀ,
ਪੰਜ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਦਰਸ਼ਕੋ ਇਹਦੀ, ਪੰਜ ਸੌ ਪਝੱਤਰ D I ਦੀ, ਦੋ ਹਜ਼ਾਰ ਤੇਈ ਮਾਡਲ। ਤੇ ਉਸ ਤੋਂ ਅੱਗੇ ਖੜਾ ਨਿਊ ਹਾਲੈਂਡ ਪਝੱਤਰ ਸੌ।
ਪਝੱਤਰ ਸੌ।
ਦੇਖੋ ਮੂਹਰੇ ਕਿੱਡਾ ਵੇਟ ਲੱਗਿਆ ਹੋਇਆ ਕਿੰਨਾ, ਤੇ ਵਧੀਆ ਚੌੜੇ ਟਾਇਰ ਪਾਏ ਹੋਇਆ ਮੂਹਰਲੇ ਬਿਲਕੁਲ ਨਵੇਂ, ਨਾਲ ਦੀ ਕਨੋਪੀ ਲੱਗੀ ਆ ਕੰਪਨੀ ਵੱਲੋਂ ਫਿਟਡ, ਤੇ ਸੀਟ ਤੋਂ ਕਾਗਜ਼ ਵੀ ਨਹੀਂ ਉਤਰੇ ਹਜੇ ਤੱਕ ਦੇਖੋ। ਤੇ ਮਗਰਲੇ ਟਾਇਰ ਵੀ ਬਿਲਕੁਲ ਨਵੇਂ ਪਏ ਆ, ਇੰਜਣ ਗੇਅਰ ਦਾ ਬਿਲਕੁਲ ਸਾਫ Tractor ਆ। ਤੇ ਮਾਡਲ ਕਿੰਨੇ ਆ ਲੱਕੀ ਵੀਰੇ ਇਹ?
ਮਾਡਲ ਦੋ ਹਜ਼ਾਰ ਚੌਦਾਂ ਵੀਰੇ, ਦੋ ਹਜ਼ਾਰ ਚੌਦਾਂ।
ਹੈਂ, ਦੋ ਹਜ਼ਾਰ ਚੌਦਾਂ ਮਾਡਲ ਆ ਤੇ ਇੰਨਾ ਨਵਾਂ ਚੋਣ ਦਾ ਰਾਜ ਇਹਦਾ ਵੀ ਚਲਾਇਆ ਹੀ ਨਹੀਂ ਇਹਦਾ ਐਂ ਲੱਗਦਾ ਹੈਂ।
ਚੱਲਿਆ ਬਹੁਤ ਘੱਟ ਆ ਵੀਰੇ Tractor, ਚੱਲਿਆ ਬਹੁਤ ਘੱਟ ਹੋਇਆ।
ਉਹੀ ਗੱਲ ਕਹਿੰਦਾ ਮੈਂ, ਟਾਇਰ ਵੀ ਨਵੀਂ ਪਏ ਨੇ, ਮੂਹਰਲੇ ਵੀ ਨਵੀਂ ਆ ਕਿ ਨਹੀਂ?
ਹਾਂਜੀ ਵੀਰੇ,
ਹਜੇ ਸੀਟ ਤੋਂ ਕਾਗਜ਼ ਵੀ ਨਹੀਂ ਉਤਰਿਆ।
ਹਾਂ ਵੀਰੇ, ਸੀਟ ਤਾਂ ਚੱਲ ਦੁਬਾਰਾ ਲੱਗੀ ਹੋ ਸਕਦੀ ਆ।
ਚੱਲ ਦੁਬਾਰਾ ਵੀ ਲੱਗੀ ਹੋ ਸਕਦੀ ਆ, ਪਰ ਉਹ ਗੱਲ ਕਰਦੇ ਜਿਹਦੇ ਵੀ ਰੱਖਿਆ ਬੜਾ ਸਾਂਭ ਕੇ ਰੱਖਿਆ, ਉਹ ਕਲਰ ਕੰਮ ਵੀ ਵਧੀਆ ਪਿਆ, ਸਟਿੱਕਰ ਵਗੈਰਾ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਸਹੀ ਗੱਲ।
ਤੇ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਡਿਮਾਂਡ ਹੈਗੀ ਆ ਵੀਰੇ ਇਹਦੀ ਨੌਂ ਲੱਖ ਦੀ।
ਨੌਂ ਲੱਖ ਦੀ ਡਿਮਾਂਡ ਆ ਦਰਸ਼ਕੋ ਇਹਦੀ। ਬਾਕੀ ਆਪਣੇ ਜਿਹੜੀ ਵੀਡੀਓ ਦੇਖ ਕੇ ਆਊਗਾ ਵੀਰ ਮਾਣ ਜ਼ਰੂਰ ਕਰ ਦਿੰਦੇ ਨੇ। ਤੇ ਆਪਾਂ ਹੁਣ ਤੁਹਾਨੂੰ ਦੇ ਚੱਲ ਲੈ ਕੇ ਚੱਲਦੇ ਹਾਂ ਉਧਰ। ਉਹ ਇੱਕ ਆ ਰਹੇਗਾ ਛੋਟਾ ਜਿਹਾ ਇੱਧਰ ਸਟੀਲ ਟਰੈਕ, ਇਹ ਹੈਗਾ ਆਪਣੇ ਸਕਾਟ ਕੰਪਨੀ ਦਾ, ਬਾਗਬਾਨੀ ਲਈ ਜਿਹੜੇ ਮੇਰੇ ਵੀ ਯੂਜ਼ ਕਰਦੇ ਨੇ ਤੇ ਉਹਨਾਂ ਵਾਸਤੇ ਹੈ Tractor ਟੂ ਵੀਲ ਡਰਾਈਵ ਦੇ ਵਿੱਚ।
ਇਹ ਮਾਡਲ ਦੋ ਹਜ਼ਾਰ ਉੱਨੀ ਆ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਆ ਵੀਰੇ।
ਹਾਂ, ਇਹ ਡਿਮਾਂਡ ਇੱਕ ਲੱਖ ਨੱਬੇ ਹਜ਼ਾਰ ਦੀ ਆ।
ਅੱਛਾ, ਇੱਕ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ ਇਹਦੀ। ਇਹਦਾ ਮਾਣ ਤਾਣ ਜ਼ਰੂਰ ਕਰਦੇ ਵੀਰੇ ਇਹਦੇ, ਠੀਕ ਆ?
ਇਹਦਾ ਦਸ ਹਜ਼ਾਰ ਰੁਪਈਆ ਡਿਸਕਾਊਂਟ ਤੇਰੀ ਜਿਹੜੀ ਵੀਡੀਓ ਦੇਖ ਕੇ ਆਊ ਉਹਦਾ ਕੀਤਾ ਜਾਊਗਾ।
ਠੀਕ ਆ। ਵੀਰ ਕਹਿੰਦਾ ਦਸ ਹਜ਼ਾਰ ਰੁਪਇਆ ਡਿਸਕਾਊਂਟ ਕੀਤਾ ਜਾਊਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜਾਂ ਫੇਸਬੁੱਕ ਤੇ ਆਪਾਂ ਨੂੰ ਫਾਲੋ ਕਰਕੇ ਆਊਗਾ। ਵੀਰ ਉਹਨਾਂ ਨੂੰ ਦਿਖਾਊਗਾ ਕਿ ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਮਿਲੂਗਾ ਦਰਸ਼ਕੋ। ਬਹੁਤ ਵਧੀਆ Tractor ਆ ਸਕਾਟ ਕੰਪਨੀ ਦਾ, ਟਾਇਰ ਵੀ ਵਧੀਆ ਪਿਆ, ਬੰਪਰ ਵੀ ਲੱਗਿਆ ਹੋਇਆ ਮੂਹਰੇ। ਹੋਰ ਆਪਾਂ ਨੂੰ ਕੀ ਚਾਹੀਦਾ? ਸਾਈਡਾਂ ਤੇ ਗੇਅਰ ਨੇ ਕਿ ਨਹੀਂ?
ਥਾਰ ਖੜੀ ਆ,
ਥਾਰ ਵੀ ਖੜੀ ਆ, ਸਹੀ ਵੀ ਪਕਾਊਗਾ।
ਥਾਰ ਵੀ ਵਿਕਾਊਗਾ
ਇਹ ਤਾਂ ਹੁਣ ਕਾਗਜ਼ਾਂ ਨਾਲ ਆ ਕਿਤੇ ਆਂਦੇ ਕਿੰਨੇ ਮਣ
ਜੀ। ਤਾਂ ਆ ਥਾਰ ਦਾ ਤਾਰੀ
ਦਰਸ਼ਕੋ ਆ ਖੜੀ ਆ ਥਾਰ, ਬਿਲਕੁਲ ਨਵੀਂ ਮਾਡਲ ਆ ਇਹ, ਦੇਖੋ ਦੋ ਹਜ਼ਾਰ ਤੇਈ ਮਾਡਲ ਆ, ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਦੋ ਹਜ਼ਾਰ ਤੇਈ, ਗਿਆਰਾਂ ਹਜ਼ਾਰ ਚੱਲੀ ਆ, ਲਿਫਾਫੇ ਵੀ ਨਹੀਂ ਉਤਰੇ ਹਾਲੇ ਤਾਂ।
ਲਫਾਫੇ ਲਫਾਫੇ ਵੀ ਨਹੀਂ ਉਤਰੇ ਫਿਰ ਤਾਂ ਇਹ ਬਿਲਕੁਲ ਨਵੀਂ ਪਈ ਆ ਕਿ ਨਹੀਂ?
ਨਾ ਵੀਰੇ। ਹਾਂਜੀ ਵੀਰੇ।
ਗਿਆਰਾਂ ਹਜ਼ਾਰ ਕਿਲੋਮੀਟਰ ਵੀ ਕਿੰਨਾ ਹੁੰਦਾ ਗੱਡੀ ਲਈ।
ਹਾਂਜੀ
ਤੇ ਦੋ ਹਜ਼ਾਰ ਤੇਈ ਮਾਡਲ ਆ ਵੀਰੇ, ਕਿਵੇਂ ਮਹੀਨੇ ਦਾ ਹੈ?
ਹਾਂਜੀ ਵੀਰੇ। ਸੱਤਵੇਂ ਦੀ।
ਸੱਤਵੇਂ ਦੇ। ਦਰਸ਼ਕੋ ਆਪਾਂ ਹੁਣ ਕਾਹਨੂੰ ਕਾਗਜ਼ ਪੂਰਾ ਦਾ ਹੋਣਾ, ਦੋ ਹਜ਼ਾਰ ਤੇਈ ਮਾਡਲ ਆ, ਸੱਤਵੇਂ ਦੀ ਸਾਫ਼ ਤਾਂ ਪਈ ਆ, ਗਿਆਰਾਂ ਹਜ਼ਾਰ ਕਿਲੋਮੀਟਰ ਤਾਂ ਚੱਲੀ ਆ, ਅਨਟੱਚ ਹੈ ਬਿਲਕੁਲ।
ਜਮਾ ਵੀਰੇ, ਇੱਕ ਨੌ ਜਿੰਨੇ ਵਿੱਚ ਝਰੀਟ ਨਹੀਂ ਹੋਊ ਗੱਡੀ ਦੇ।
ਠੀਕ ਆ ਵੀਰੇ। ਬਾਈ ਕਹਿੰਦਾ ਜੇ ਨੌ ਜਣੇ ਵਿੱਚ ਰੀਡ ਕੱਢਤੀ ਕਰਨਾ ਇਹਨੂੰ ਰਿਕਾਰਡ ਕਰਨਾ ਗਿਆ ਅਸੀਂ। ਬਿਲਕੁਲ ਕੋਕਾ ਗੱਡੀ ਆ ਦਰਸ਼ਕੋ, ਜਿਹੜਾ ਵੀ ਲਊ ਵੀਰ ਉਹਨਾਂ ਕੋਲ। ਤੇ ਇਹਦੀ ਡਿਮਾਂਡ ਕਿੰਨੇ ਦੀ ਹੈ ਵੀਰੇ?
ਇਹਦੀ ਵੀਰੇ ਚੌਦਾਂ ਲੱਖ ਪੰਦਰਾਂ ਹਜ਼ਾਰ ਦੀ।
ਚੌਦਾਂ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ ਥਾਰ ਦੀ, ਦੋ ਹਜ਼ਾਰ ਤੇਈ ਮਾਡਲ ਦੀ। ਦੇਖੋ ਵਧੀਆ ਅਲਾਏ ਵੀ ਲੱਗੇ ਹੋਏ ਆ, ਬਿਲਕੁਲ ਸਾਫ਼ ਗੱਡੀ ਆ, ਕੋਲੋਂ ਵੀ ਆ ਕੇ ਦਿਖਾ ਦੇਣਾ ਤੁਹਾਨੂੰ। ਆਪਾਂ ਬਾਹਲਾ ਗਾਂ ਨੂੰ ਕੱਪੜਾ ਲਾਉਣਾ ਹੁਣ ਫਿਰ ਆਪਾਂ ਨੂੰ ਦੇਣਾ ਪੈਣਾ ਜਿਹੜੀ ਗੱਲ ਆ। ਚਲੋ ਹੁਣ ਚੱਲਦੇ ਆ ਤੁਹਾਨੂੰ ਦੂਜੇ ਪਾਸੇ ਲੈ ਕੇ।